ਕਿਉਂਕਿ ਅਸੀਂ ਲੋਕਾਂ ਦੇ ਮੁੱਦੇ ਚੁੱਕਣੇ, ਲੋਕਾਂ 'ਚ ਜੰਮੇ, ਲੋਕਾਂ 'ਚ ਪਲੇ ਆ। ਆ ਜਿਹੜੀ ਨੌਟੰਕੀ ਉੱਨੀ ਤਰੀਕ ਨੂੰ ਅਜਨਾਲੇ ਦੇ ਵਿਧਾਇਕ ਨੇ ਭਗਵੰਤ ਮਾਨ ਕੋ ਤੇ ਸਿਸੋਦੀਆ ਸਾਹਿਬ ਜਿਹੜਾ ਇਦਾਂ ਦੇ ਆਕਾ ਆ, ਦਿੱਲੀ ਤੋਂ ਕਰਾਈ ਆ, ਬੜੀ ਹਾਸੋ ਹੀਣੀ। ਤੇ ਪੰਜਾਬ ਦੇ ਪਿੱਠ 'ਚ ਛੁਰਾ ਤੇ ਮਾਰਿਆ ਮਾਰਿਆ ਇਹਨਾਂ ਨੇ ਬੜੇ ਬਾਈ ਸਾਲ, ਚਾਰ ਸਾਲ ਹੋ ਗਏ ਆ। ਅਜਨਾਲੇ ਦੇ ਹਲਕਾ, ਅਜਨਾਲੇ ਵਿਧਾਨ ਸਭਾ ਦੇ ਹਲਕਾ ਨੂੰ ਫਿਰ ਗੁੰਮਰਾਹ ਕਰਦੇ ਪਏ ਆ। ਆ ਕਾਲਜ, ਇਹ ਕਾਲਜ ਦੀ ਗੱਲ ਕੀਤੀ ਆ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਵੋਕੇਸ਼ਨਲ ਕਾਲਜ ਕੀਤਾ। ਕਈ ਤੁਹਾਡੇ ਸੀਨੀਅਰ ਬੜੇ ਇੱਥੇ ਬੁੱਧੀਜੀਵਾਂ ਨੇ ਵੀ ਪ੍ਰੈਸ ਕਾਨਫਰੰਸਾਂ ਕਰਕੇ ਬੋਲੇ ਆ ਕਿ ਬਹੁਤ ਬੜਾ ਕੀ ਇਹ ਅਲਾਦੀਨ ਦਾ ਚਿਰਾਗ ਆ ਗਿਆ, ਜਿੰਨ ਪੈਦਾ ਹੋ ਗਿਆ ਆ। ਤੇ ਆਹ ਜਿਹੜਾ ਡਿਗਰੀ ਕਾਲਜ ਅਜਨਾਲੇ ਚੱਲਦਾ ਪਿਆ ਆ, ਮੈਂ ਇਹ ਨਹੀਂ ਕਹਿੰਦਾ ਉੱਥੇ ਕਾਲਜ ਨਾ ਬਣੇ। ਅਜਨਾਲੇ ਜਿਹੜਾ ਤੀਹ ਏਕੜਾਂ ਦੇ ਡਿਗਰੀ ਕਾਲਜ ਆ, ਸਰਦਾਰ ਹਰਚਰਨ ਸਿੰਘ ਅਜਨਾਲਾ ਸਵਰਗਵਾਸ ਹੋਏ ਨੇ, ਕਾਂਗਰਸ ਵੇਲੇ ਇਹ ਇੱਥੇ ਕਾਲਜ ਬਣਿਆ। ਉਹਦੀ ਵਾਰ-ਵਾਰ ਕਈ ਵਾਰ ਰਿਪੇਅਰ, ਮੈਨੂੰ ਯਾਦ ਹੈ ਦਸ ਦਸ ਸਾਲ ਮੈਂ ਰਿਹਾ, ਦੋ ਢਾਈ ਕਰੋੜ ਦੇ ਕਰੀਬ ਉਹਦੀ ਰਿਪੇਅਰ ਲਈ ਪੈਸੇ ਸਾਨੂੰ ਮਿਲੇ ਸੀ। ਉਹ ਅਸੀਂ ਬਾਦਲ ਸਾਹਿਬ ਕੋ ਅਕਾਲੀ ਭਾਜਪਾ ਦੀ ਸਰਕਾਰ 'ਚ ਲੈ ਕੇ ਆਏ ਹਾਂ। ਉਸ ਤੋਂ ਬਾਅਦ ਸਾਹ ਸਾਹ ਪ੍ਰਤਾਪ ਨੇ ਵੀ ਮੇਰੇ ਖਿਆਲ ਪੰਜਾਹ ਸੱਠ ਲੱਖ ਰੁਪਇਆ, ਸੱਤ ਸੱਤ ਕਰੋੜ ਦੇ ਕਰੀਬ ਪੈਸੇ ਕਾਲਜ ਦੀ ਰੈਨੋਵੇਸ਼ਨ ਲਈ ਲੈ ਕੇ ਆਏ ਨੇ। ਜਿਹੜਾ ਤੀਹ ਏਕੜਾਂ 'ਚ ਕਾਲਜ ਆ, ਨਾ ਤੇ ਉੱਥੇ ਕੋਰਸ ਪੂਰੇ ਨੇ ਕਰਦੇ ਪਏ, ਨਾ ਉੱਥੇ ਸਟਾਫ, ਨਾ ਲੈਕਚਰਰ, ਨਾ ਪ੍ਰੋਫੈਸਰ, ਤੇ ਪ੍ਰਿੰਸੀਪਲ ਵੀ ਥੱਲੇ ਅਡੌਕ ਤੋਂ ਰੱਖੇ ਪਏ ਆ। ਇਹਦੇ ਹਾਲ ਨਾ ਉੱਥੇ ਚਪੜਾਸੀ ਆ, ਨਾ ਕੋਈ ਝਾੜੂ ਫੇਰਨ ਵਾਲਾ ਆ। ਤੇ ਇਹ ਨਵਾਂ ਹੀ ਕਾਲਜ, ਇਹ ਮੈਂ ਇਹ ਵੀ ਸੁਣੀ ਆ ਤੁਹਾਡੇ ਮੀ- ਇਹ ਮਾਧਿਅਮ ਰਾਹੀਂ, ਮੀਡੀਆ ਰਾਹੀਂ ਕਿ ਸੱਤਰ ਕਿਲੋਮੀਟਰ ਦੇ ਲਾਗੇ ਲਾਗੇ ਕਾਲਜ ਹੈ ਨਹੀਂ ਆ। ਇਹ ਤੇ ਸਾਰਾ ਪੰਜ ਛੇ ਕਿਲੋਮੀਟਰ ਦੇ ਕਾਲਜ ਆ, ਵੋਕੇਸ਼ਨਲ ਕਾਲਜ। ਮੈਂ ਇਹ ਭੱਦਰ ਪੁਰਸ਼ਾਂ ਨੂੰ, ਮੈਨੂੰ ਤੇ ਆਸ ਨਹੀਂ ਹੈ, ਨਾ ਆਸ ਤੇ ਹੈ ਹੀ ਨਹੀਂ ਇਹਨਾਂ ਦੇ। ਘੱਟੋ ਘੱਟ ਉੱਥੇ ਤੁਸੀਂ ਖੇਡ ਸਟੇਡੀਅਮ ਬਣਾਉਂਦੇ, ਕਿਉਂਕਿ ਜਿਹੜੇ ਸਾਡੇ ਰਾਜ ਸਿੱਖ ਬੱਚੇ ਲਾਗੇ ਬੀਐਸ ਬਕਰਾਊਲ ਦੇ, ਜਿੱਥੇ ਬਕਰਾਊਲ ਇਹਨਾਂ ਬਣਾਇਆ, ਉੱਥੇ ਲਾਗੇ ਇੱਕ ਬੀਐਸਐਫ ਦਾ ਇਹ ਚੌਂਕੀ ਆ, ਚੌਂਕੀ ਇਹ ਚੌਂਕੀ ਉੱਥੋਂ ਚੁੱਕੀ ਗਈ ਆ, ਉਹਨਾਂ ਦਾ ਇੱਕ ਥਾਂ ਆ ਬੀਐਸਐਫ ਵਾਲਿਆਂ ਦੀ। ਉੱਥੇ ਜਿਹੜੇ ਸਾਡੇ ਰਾਏ ਸਿੱਖ ਬਰਾਦਰੀ ਦੇ ਗਰੀਬ ਬੱਚੇ ਆ, ਨੌਜਵਾਨ ਵੀਰ ਆ, ਉੱਥੇ ਖੇਡਾਂ ਖੇਡਦੇ ਆ। ਤੇ ਤੁਹਾਡੀ ਤੁਹਾਡੀ ਸਰਕਾਰ ਦੀ ਕਰਤੂਤ ਨੇ ਉੱਥੇ ਪੱਥਰ ਸੁੱਟਿਆ ਪਿਆ ਤੁਹਾਡੇ ਠੇਕੇਦਾਰਾਂ ਨੇ। ਉਹਦੇ ਦੀ ਸਾਲ ਡੇਢ ਸਾਲ ਹੋ ਗਿਆ, ਪੱਥਰ ਸੁੱਟ ਸੁੱਟ ਕੇ ਥਾਂ ਗਰਾਊਂਡ ਬੰਦ ਕੀਤੀ ਪਈ ਆ। ਇਹ ਕੋਈ ਤੁਸੀਂ ਦਸ ਪੰਦਰਾਂ ਸਾਲਾਂ 'ਚ ਇੱਥੇ ਇੱਕ ਸਟੇਡੀਅਮ ਵੱਡਾ ਬਣਾਉਂਦੇ, ਜਿਹ 'ਚ ਸਾਡੇ ਨੌਜਵਾਨ ਵੀਰਾਂ ਨੂੰ, ਮੈਂ ਮੈਨੂੰ ਬੜਾ ਅ, ਮਾਣ ਆ ਕਿ ਜਿਹੜੇ ਮੇਰੇ ਰਾਏ ਸਿੱਖ ਬਰਾਦਰੀ ਦੇ ਬੱਚੇ ਬੱਚੀਆਂ, ਕੋਈ ਡਾਕਟਰ ਬਣ ਰਿਹਾ ਆ, ਕੋਈ ਐਮ ਬੀ ਬੀ ਐਸ ਕਰ ਰਿਹਾ, ਸਾਡੀਆਂ ਬੱਚੀਆਂ ਬੱਚੇ, ਕੋਈ ਬੀ ਡੀ ਐਸ ਕਰ ਰਿਹਾ, ਸ- ਮੈਂ ਮੈਂ ਪੁਲਿਸ 'ਚ ਬੜੇ ਮੁਲਾਜ਼ਮ ਭਰਤੀ ਹੋਏ, ਫੌਜ 'ਚ ਬੜੇ ਭਰਤੀ ਹੁੰਦੇ ਪਏ। ਉਹ ਸਾਰੇ ਖੇਡਾਂ ਦੇ ਪ੍ਰਤੀ ਖੇ- ਖੇ- ਖੇਡਦੇ ਆ, ਆਪਣੀ ਐਕਸਰਸਾਈਜ਼ ਕਰਦੇ ਆ, ਕਰਦੇ ਇਹ ਸਾਰਾ ਚੱਲਦਾ ਆ। ਇਹ ਵੋਕੇਸ਼ਨਲ ਕਾਲਜ ਖੋਲ੍ਹਦੇ ਪਏ ਆ, ਪੰਦਰਾਂ ਏਕੜ ਜ਼ਮੀਨ ਲੈ ਲਈ ਆ। ਤੇ ਜਿਹੜੇ ਆ ਅਜਨਾਲੇ ਆਈਟੀਆਈ ਆ, ਜਿੱਥੇ ਤੁਹਾਡੇ ਕੋਲ ਕੋਰਸ ਨਹੀਂ ਪੂਰੇ ਹੁੰਦੇ ਪਏ, ਅਜਨਾਲੇ ਥਾਣੇ ਪੂਰੇ ਨਹੀਂ ਆ। ਕੋਈ ਮਹਿਕਮਾ ਫੜ ਲਓ, ਪੰਚਾਇਤ ਦਾ, ਲੋਕਲ ਬਾਡੀ ਦਾ, ਕੋਈ ਮਹਿਕਮਾ ਫੜ ਲਓ, ਕੋਈ ਰੁ- ਅਹ ਰੁਜ਼ਗਾਰ ਦਫ਼ਤਰ ਫੜ ਲਓ, ਮੁਲਾਜ਼ਮ ਹੀ ਨਹੀਂ ਆ। ਤੇ ਇਹ ਇਹ ਬਣਾ ਇਹ ਇਹ ਪਹਿਲੀ ਗੱਲ ਤੇ ਬਣਨਾ ਹੈ ਨਹੀਂ ਹੈ। ਇਹ ਪ੍ਰਮਾਤਮਾ ਜਾਣਦਾ, ਲੋਕ ਲੋਕਾਂ ਦੀ ਜ਼ਬਾਨ ਆ, ਕਹਿੰਦੇ ਇਹਦੇ ਐਵੇਂ ਪਖੰਡ ਕਰਦੇ ਪਏ ਆ, ਪੰਦਰਾਂ ਕਿੱਲੇ ਪੰਦਰਾਂ ਕਰੋੜ ਕਹਿੰਦੇ ਪਏ ਆ, ਇਹ ਪ੍ਰਮਾਤਮਾ ਜਾਣੇ। ਵੋਕੇਸ਼ਨਲ ਕਾਲਜ ਇਹ ਮਲਾ ਇਹ ਪੈਂਹਠ ਹਜ਼ਾਰ ਬ- ਬੰਦਾ ਭਰਤੀ ਕੀਤਾ ਤੇ ਰੋਜ਼ ਜਿਹੜੇ ਹਜ਼ਾਰਾਂ ਰਿਟਾਇਰਡ ਹੋ ਰਹੇ ਨੇ।
ਰੋਜ਼ ਹਰ ਮਹਿਕਮੇ 'ਚ ਹਜ਼ਾਰਾਂ ਬੰਦੇ ਰਿਟਾਇਰਡ ਹੁੰਦੇ ਪਏ ਨੇ, ਪੈਂਹਠ ਹਜ਼ਾਰ ਨਾਲ ਢਿੱਡ ਭਰ ਜਾਂਦਾ ਤੇ ਤੇ ਮੱਥੇ ਲਿਖ ਕੇ ਫਰੀ ਜਾ ਕੇ ਮੈਂ ਅਹ, ਮ- ਸਰਕਾਰ ਨੂੰ ਮੈਂ ਕਹਿੰਦਾ, ਐਮਐਲਏ ਨੂੰ ਕਹਿੰਦਾ ਕਿ ਪੈਂਹਠ ਹਜ਼ਾਰ ਹੀ ਭਰਤੀ ਕੀਤੀ, ਪੈਂਹਠ ਹਜ਼ਾਰ ਭਰਤੀ ਕੀਤੀ ਆ। ਪੈਂਹਠ ਹਜ਼ਾਰ ਭਰਤੀ ਨਹੀਂ, ਅਸੀਂ ਤੇ ਲੱਖਾਂ ਭਰਤੀ ਕਰਤੀ ਆ। ਅਸੀਂ ਅਕਾਲੀ ਸਰਕਾਰ, ਭਾਜਪਾ ਸਰਕਾਰ ਚ ਰਹੇ, ਦੋ ਦੋ ਲੱਖ ਬੰਦ- ਬੱਚਾ, ਢਾਈ ਢਾਈ ਤਿੰਨ ਤਿੰਨ ਲੱਖ ਬੱਚਾ ਭਰਤੀ ਕੀਤਾ ਸੀ ਹਰ ਮਹਿਕਮੇ 'ਚ, ਤੇ ਇਹ ਪੈਂਹਠ ਹਜ਼ਾਰ ਨੂੰ ਰੋਈ ਜਾਂਦੇ ਕਿ ਜਿਸ ਤਰ੍ਹਾਂ ਬੜਾ ਪੁੰਨ ਦਾ। ਇਹ ਤਾਂ ਸਰਕਾਰਾਂ ਡਿਊਟੀਆਂ ਬਣਦੀਆਂ ਨੇ। ਤੇ ਦੂਸਰਾ ਮੈਂ ਹੈਰਾਨ ਆ ਇਸ ਐਮਐਲਏ ਦੇ, ਜਿਹੜੀ ਇੱਕ ਦਿਨ ਪਹਿਲਾਂ ਇਹਨੇ ਰੈਲੀ ਨੂੰ ਨੌਟੰਕੀ ਕੀਤੀ, ਚਾਰ ਕੁ ਆਪਣੇ ਉਥੋਂ ਘੜਾਮ ਚੌਧਰੀ ਫੜ ਕੇ ਮਿੱਟੀ ਪਾ ਕੇ ਤੇ ਕਹਿੰਦਾ ਇਹ ਮਿੱਟੀ ਆਜ਼ਾਦ ਕਰਾ ਲਈ ਆ। ਦਰ ਹਰਦੋ ਲਾਹਨਤ ਤੇ ਤੇਰੀ। ਤੂੰ ਕੋਈ ਪਹਿਲੀ ਗੱਲ ਤੇ ਕੋਈ ਪਾਰਟੀ ਤੂੰ ਵੀ ਨਹੀਂ ਛੱਡੀ ਕੋਈ, ਕਦੀ ਕਾਂਗਰਸ ਚ, ਕਦੀ ਕਿਸੇ ਧੜੇ ਚ, ਕਦੀ ਕਿਸੇ ਚ, ਫਿਰ ਤੂੰ ਅਮਰੀਕਾ ਭੱਜ ਗਿਆ। ਉੱਥੇ ਵੀ ਜੋ ਤੂੰ ਕਰਤੂਤਾਂ ਖੇਲੀਆਂ, ਜੋ ਤੂੰ ਉੱਥੇ ਅਹ, ਆਪਣੀਆਂ ਸ਼ੋਹਰਤਾਂ ਝੂਠੀਆਂ ਲਈਆਂ ਆ, ਉਹ ਵੀ ਸਾਡੇ ਕੋਲ ਜੱਗ ਜ਼ਾਹਰ ਕਰ, ਸਮਾਂ ਆਉਣੇ ਤੇ ਜੱਗ ਜ਼ਾਹਰ ਕਰਾਂਗੇ। ਤੇ ਉੱਥੋਂ ਤੂੰ ਵਾਪਸ ਆਇਆ ਤੇ ਵਾਪਸ ਆਣ ਕੇ ਤੂੰ ਅਜੇ ਤੱਕ ਤੈਨੂੰ ਇਹ ਨਹੀਂ ਪਤਾ ਦੇਸ਼ ਆਜ਼ਾਦ ਕਦੋਂ ਦਾ ਹੋਇਆ। ਉੱਨੀ ਸੌ ਸੰਤਾਲੀ ਦਾ ਦੇਸ਼ ਆਜ਼ਾਦ ਹੋਇਆ ਤੇ ਮਿੱਟੀ ਫੜ ਕੇ ਆਜ਼ਾਦ ਕਰਦਾ ਪਿਆ। ਮੈਨੂੰ ਸ਼ਰਮ ਆਉਂਦੀ ਗੱਲ ਕਹਿਣ ਲੱਗਿਆ। ਆਹ ਹੜ੍ਹ ਆਈ ਸਾਡੇ ਹਲਕੇ 'ਚ, ਪ- ਪੰਜਾਬ ਦਾ ਹੀ ਡਾਟਾ ਆ ਕਿ ਪੰਜ ਲੱਖ ਏਕੜ ਦੇ ਕਰੀਬ ਹੜ੍ਹ ਸਾਡੇ ਜਿਹੜੀ ਜ਼ਮੀਨਾਂ ਫਸਲਾਂ ਤਬਾਹ ਹੋਈਆਂ ਪੰਜ ਲੱਖ ਏਕੜ ਦੇ ਕਰੀਬ, ਤੇ ਅੱਜ ਦੀ ਤਰੀਕ ਤੱਕ ਸਿਰਫ ਦੋ ਲੱਖ ਏਕੜ ਤੱਕ ਨੇ ਮੁਆਵਜ਼ੇ ਦਿੱਤੇ, ਬਾਕੀ ਰੋਂਦੇ ਪਏ ਆ, ਇਹਨਾਂ ਦੀ ਦੁਹਾਈ ਦਿੰਦੇ ਪਏ ਆ, ਇਹਨਾਂ ਦੀ ਜਾਨ ਨੂੰ ਰੋਂਦੇ ਪਏ ਆ। ਤੇ ਜਿਨ੍ਹਾਂ ਨੂੰ ਇਹ, ਇਹ ਪੈਸੇ ਦਿੰਦੇ ਪਏ ਆ, ਮੁਲਾਜ਼ਮ ਪੈਸੇ ਖਾਂਦੇ ਪਏ ਵਿੱਚੋਂ। ਇਹਨਾਂ ਨੇ ਆਪਣੇ ਜਿਹੜੇ ਇਹਨਾਂ ਦੇ ਝੋਲੀ ਚੁੱਕ ਹੈਗੇ ਉਹਨਾਂ ਨੂੰ ਪੈਸੇ ਦਵਾਤੇ ਆ, ਬਾਕੀ ਸਾਰੇ ਇਹ ਰੋ- ਇਹ ਚੀ- ਦੁਹਾਈ ਦੇ ਦੇਈ ਜਾ ਰਹੇ ਨੇ। ਖਾਲਸਾ ਜੀ, ਮੈਂ ਇਹ ਵੀ ਦੱਸਣਾ ਚਾਹੁੰਦਾ, ਆਹ ਜਿਹੜੀਆਂ ਰੈਲੀਆਂ ਭਗਵੰਤ ਮਾਨ ਜੀ ਕਰਕੇ ਗਏ ਆ, ਡੇਢ ਕਰੋੜ ਰੁਪਇਆ ਮਜੀਠੇ ਦੀ ਰੈਲੀ ਦੇ ਤੇ ਡੇਢ ਕਰੋੜ ਰੁਪਇਆ ਅਜਨਾਲੇ ਦੀ ਰੈਲੀ ਤੇ ਲੱਗਾ, ਤੇ ਰੈਲੀ ਦਿੱਤੀ ਆ ਦਿੱਲੀ ਵਾਲੇ ਦਿੱਲੀ ਵਾਲੀਆਂ ਕੰਪਨੀਆਂ ਨੂੰ, ਤੇ ਜਿਹੜੇ ਇੱਥੇ ਲੋਕਲ ਰੋਜ਼ਗਾਰ ਪੰਜਾਬੀ ਲੋਕ ਨੇ ਜਿਹੜੇ ਕੰਮ ਰੈਲੀਆਂ ਦਾ ਪ੍ਰਬੰਧ ਕਰਦੇ ਆ। ਮੈਂ ਤੇ ਹੈਰਾਨ ਆ, ਇਹਦੇ ਰੈਲੀ ਇਸ ਤਰ੍ਹਾਂ ਰੈਲੀ ਇਸ ਤਰ੍ਹਾਂ ਵਿਖਾਉਣ ਦੇ ਵਿੱਚ ਅੱਠਾਂ ਜ਼ਿਲ੍ਹਿਆਂ ਦੀ ਪੁਲਿਸ ਇੱਥੇ ਆ ਗਈ ਆ ਆਪਣੇ ਅ, ਅ, ਮਜੀਠੇ ਜ਼ਿਲ੍ਹੇ 'ਚ ਅੱਠਾਂ ਜ਼ਿਲ੍ਹਿਆਂ ਦੀ ਪੁਲਿਸ। ਇੱਥੇ ਅਕਾਲੀਆਂ ਭਾਜਪਾ ਵਾਲੇ ਵੀ ਰੈਲੀਆਂ ਹੋਈਆਂ ਆ, ਇੱਥੇ ਆਪਣੇ ਕਾਂਗਰਸ ਵੇਲੇ ਵੀ ਰੈਲੀਆਂ ਹੋਈਆਂ ਨੇ, ਇੱਥੇ ਕਈ ਜਥੇਬੰਦੀਆਂ ਨੇ ਰੈਲੀਆਂ ਕੀਤੀਆਂ, ਕਈ ਮੁਲਾਜ਼ਮਾਂ ਨੇ ਰੈਲੀਆਂ ਕੀਤੀਆਂ ਨੇ। ਤੇ ਮੈਂ ਅਚਰੇ ਨਾਲੇ ਦੁਕਾਨ, ਹਰ ਦੁਕਾਨ ਦੇ ਬਾਹਰ ਇੱਕ ਪੁਲਿਸ ਵਾਲਾ ਖਿਲਾਰਿਆ ਸੀ। ਕੋਈ ਕਿਸੇ ਦਾ ਗਾਹਕ ਆਉਂਦਾ ਸੀ, ਉਹਨੂੰ ਭਜਾ ਦਿੰਦੇ ਸੀ ਡੰਡਾ ਮਾਰ ਕੇ। ਮਾੜੀ ਹਾਲਤ ਕੀਤੀ ਪਈ, ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲਿਆ ਪਿਆ ਆ, ਆਰਥਿਕ ਸਥਿਤੀ ਪੰਜਾਬ ਦੀ ਮਾੜੀ ਹੋਈ ਪਈ ਆ। ਅੱਜ ਜਿਹੜੀ ਮਿੱਟੀ ਦੀ ਗੱਲ ਕਰਦਾ ਪਿਆ, ਉੱਥੋਂ ਮਿੱਟੀ ਚੁੱਕ ਕੇ ਲਿਆ ਕੇ ਇੱਕ ਥੈਲੇ 'ਚ ਪਾ ਕੇ ਤੇ ਮੁੱਖ ਮੰਤਰੀ ਨੂੰ ਫੜਾਤੀ ਆ। ਇਹ ਵੇਖੋ ਕਿੰਨਾ ਗੁੰਮਰਾਹ ਕਰਦਾ ਪਿਆ। ਇਹ ਭੰਡਾਂ ਦੀ ਸਰਕਾਰ ਆ, ਝੂਠਾਂ ਦੀ ਸਰਕਾਰ ਆ, ਝੂਠਾਂ ਦੇ ਫੁੱਫੜ ਨੇ। ਕਿਹੜੀ ਇਹ ਤਾਰ ਆ? ਇਹ ਤੇ ਸਰਦਾਰ ਬਾਦਲ ਵੇਲੇ ਅਕਾਲੀ ਭਾਜਪਾ ਦੀ ਸਰਕਾਰ ਹੀ, ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਸਨ ਤੇ ਦੂਸਰੇ ਅਡਵਾਨੀ ਸਾਹਿਬ, ਅਡਵਾਨੀ ਸ਼੍ਰੀ ਅ, ਅਡਵਾਨੀ ਜੀ ਹੋਮ ਮਿਨਿਸਟਰ ਸੀ। ਸਾਨੂੰ ਤਾਰਾਂ ਤੋਂ ਪਾਰ ਦਸ ਹਜ਼ਾਰ ਰੁਪਇਆ ਮੁਆਵਜ਼ਾ ਦਿੰਦੇ ਸੀ ਉਹ।
ਉਹ ਵੀ ਇਹਨਾਂ ਨੇ ਸਾਡਾ ਜਦੋਂ ਕਾਂਗਰਸੀ ਸਾਹਿਬ ਮਨਮੋਹਨ ਸਰਕਾਰ ਆਈ, ਉਹਨਾਂ ਨੇ ਬੰਦ ਕਰਤੇ। ਉਸ ਤੋਂ ਬਾਅਦ ਇਹ ਜਿਹੜੀਆਂ ਤਾਰਾਂ ਦੇ, ਇਹ ਇੱਕ ਹੋਮ ਅਫੇਅਰ ਕਮੇਟੀ ਹੁੰਦੀ ਆ ਲੋਕ ਸਭਾ ਦੇ ਵਿੱਚ, ਪੰਦਰਾਂ ਤੋਂ ਵੀਹ ਉਹ 'ਚ ਮੈਂਬਰ ਹੁੰਦੇ ਆ ਲੋਕ ਸਭਾ ਦੇ, ਇੱਕ ਚੇਅਰਮੈਨ ਹੁੰਦਾ ਐਮਪੀ, ਬਾਕੀ ਇੱਕ ਵਾਈਸ ਚੇਅਰਮੈਨ, ਬਾਕੀ ਉਹਦੇ ਪੂਰੀ ਕਮੇਟੀ ਹੁੰਦੀ ਆ। ਇਹ ਉਹਨਾਂ ਨੇ ਇਹਦਾ ਐਸਟੀਮੇਟ ਹਰ ਸੂਬੇ ਜਾ ਕੇ, ਇਸ ਤਰ੍ਹਾਂ ਪੰਜਾਬ ਦੇ ਵਿੱਚ ਪੰਜ ਸੌ ਤਰਤਾਲੀ ਪੰਜ ਸੌ ਪੈਂਤੀ ਕਿਲੋਮੀਟਰ ਇਹ ਤਾਰ ਹੈ ਸਾਡੀ ਪਠਾਨਕੋਟ ਤੋਂ ਲੈ ਕੇ ਤੋੜ ਬਾਰਡਰ ਦੇ ਅਬੋਹਰ ਤੱਕ। ਇਹ ਮੈਂ ਅੱਗੇ ਜਦੋਂ ਸਾਡੇ ਆ ਇਲੈਕਸ਼ਨ ਲੜੀ ਆ, ਇੱਥੇ ਐਮਪੀ ਦੀ ਇਲੈਕਸ਼ਨ ਹੋਈ, ਸਾਡੇ ਤਰਨਜੀਤ ਸੰਧੂ ਆਏ ਆ, ਇਹ ਪਾ ਇਹ ਉਦੋਂ ਦੀਆਂ ਕਲੀਅਰ ਹੋਈਆਂ ਪਈਆਂ। ਇੱਕ ਬੰਨੇ ਮੁੱਖ ਮੰਤਰੀ ਗਾਲਾਂ ਕੱਢਦਾ ਹੈ ਦਿੱਲੀ ਸਰਕਾਰ ਨੂੰ, ਦਿੱਲੀ ਦਰਬਾਰ ਨੂੰ, ਕਦੀ ਵਾਹ ਕਦੀ ਸਾਡੇ ਮੋਦੀ ਸਾਹਿਬ ਨੂੰ, ਕਦੀ ਕਿਸੇ ਨੂੰ, ਸਾਨੂੰ ਕਿਸੇ ਦੀ ਲੋੜ ਨਹੀਂ ਆ। ਤੇ ਮੈਂ ਹੈਰਾਨ ਹੈ ਇਹ ਨੌਟੰਕੀਬਾਜ਼ ਦੇ ਕਿ ਇਹ ਤੇ ਇਸ ਤਰ੍ਹਾਂ ਉੱਥੇ ਗਿਆ ਜਿਸ ਤਰ੍ਹਾਂ ਇਹ ਐਚ ਐਮ ਏ ਦੀ ਥੈਲਾ ਖੋਲ੍ਹ ਕੇ ਬੈਠਾ ਹੁੰਦਾ ਕਿ ਆ ਤੇਰਾ ਪਾਸ ਕਰਤਾ। ਇਹ ਬੜਾ ਲੰਬਾ ਪ੍ਰੋਸੈਸ ਹੁੰਦਾ ਆ। ਇਹ ਅਸੀਂ ਵੀ ਸਾਡੇ ਜਾਖੜ ਸਾਹਿਬ ਜਿਹੜੇ ਪ੍ਰਧਾਨ ਨੇ ਸੂਬੇ ਦੇ, ਉਹਨਾਂ ਥਰੂ ਵੀ ਅਸੀਂ ਸਾਰਾ ਲਿਖ ਲਿਖ ਕੇ ਪੀਐਮ ਨੂੰ, ਐਚਐਮ ਨੂੰ ਭੇਜਿਆ ਹੈ, ਸਾਰਾ ਕਲੀਅਰ ਆ। ਸਾਡੀ ਹੋਰ ਮਹੀਨੇ ਡੇਢ ਮਹੀਨੇ ਨੂੰ ਸਾਡੀ ਇੱਥੇ ਐਚਐਮ ਦੀ ਰੈਲੀ ਹੋਣ ਜਾ ਰਹੀ ਹੈ ਮੋਗੇ ਦੇ ਵਿੱਚ, ਉਹ ਤੁਹਾਨੂੰ ਤਰੀਕ ਵੀ ਉਹਨਾਂ ਦੱਸ ਦੇਣੀ ਆ। ਉਹਦੇ 'ਚ ਅਸੀਂ ਬੰਦੀ ਸਿੱਖਾਂ ਦੀ ਇਹ ਤਾਰਾਂ, ਇਹ ਮਤਲਬ ਇੰਨਾ ਵੱਡਾ ਪੈਕੇਜ ਪੰਜਾਬ ਨੂੰ ਮਿਲਣ ਜਾ ਰਿਹਾ ਜਿਹੜਾ ਸਾਡੀ ਆਸ ਤੋਂ ਵੀ ਬਾਹਰ ਹੈ। ਪਰਮਾਤਮਾ ਸਾਨੂੰ ਸੁਮੱਤ ਬਖਸ਼ੇ, ਬਲ ਬਖਸ਼ੇ, ਅਸੀਂ ਪੰਜਾਬ ਨੂੰ ਮੁੜ ਆਰਥਿਕ ਰੀਆਂ ਲਿਆ ਸਕੀਏ, ਲਾਅ ਐਂਡ ਆਰਡਰ ਮੇਨਟੇਨ ਕਰ ਸਕੀਏ। ਤੇ ਕਿਹੜੀ ਇਹ ਨੌਟੰਕੀਆਂ ਮਿੱਟੀ ਫੜਾ ਕੇ ਘੜਾਮ ਚੌਧਰੀ ਪਾ ਕੇ ਅੱਗੇ ਫੜਾ ਕੇ ਬਣਾਉਂਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ। ਇਹ ਤੇ ਇਸ ਤਰ੍ਹਾਂ ਕਰਦੇ ਆ, ਚੀਚੀ ਨੂੰ ਚੀਚੀ ਨੂੰ ਸ਼ਾਹੀ ਲਾ ਕੇ ਖੂਨ ਸ਼ਹੀਦ ਹੁੰਦੇ ਪਏ ਆ। ਪਰ ਪੰਜਾਬ ਦੇ ਲੋਕ ਬੜੇ ਸਿਆਣੇ ਆ, ਖਾਸ ਕਰਕੇ ਅਜਨਾਲੇ ਹਲਕੇ ਦੇ, ਇਹਨਾਂ ਨੇ ਬੜੇ ਚਾਵਾਂ ਚਾਵਾਂ ਨੇ ਬਦਲਾਅ ਦੇ ਰੂਪ 'ਚ ਇਹਨੂੰ ਬਣਾਤਾ। ਤੇ ਮੈਂ ਅੱਜ ਤਰੀਕ ਨੋਟ ਕਰ ਲਿਓ, ਮੈਂ ਦਾਅਵੇ ਨਾਲ ਤੁਹਾਡੇ ਕੈਂਪ ਤੁਹਾਡੇ ਸਾਹਮਣੇ ਦੱਸ ਸਕਦਾ ਭਾਈ ਅਜਨਾਲੇ, ਇਹ ਖਾਸ ਕਰਕੇ ਇਸ ਐਮਐਲਏ ਨੂੰ, ਕਿ ਜਿੰਨੇ ਚਾਵਾਂ 'ਚ ਇਹਨੂੰ ਬਣਾਇਆ ਓਨੇ ਚਾਵਾਂ 'ਚ ਤੇਰੀ ਫੱਟੀ ਪੋਚਣੀ ਅਜਨਾਲੇ ਵਾਲਿਆਂ ਨੇ, ਤੂੰ ਯਾਦ ਰੱਖਣਾ। ਤੇ ਜਿੱਥੇ ਤੂੰ ਪੈਸੇ ਇਕੱਠੇ ਕਰਕੇ ਲੋਕਾਂ ਦੀਆਂ ਲੁੱਟਾਂ ਖਸੁੱਟਾਂ ਕਰਕੇ ਖੜਦਾ ਪਿਆ, ਕਿਹੜੇ ਕਿਹੜੇ ਮਨੀ ਐਕਸਚੇਂਜ ਤੋਂ ਤੂੰ ਬਾਹਰ ਭੇਜਦਾ ਪਿਆ, ਸਾਰਾ ਤੇਰਾ ਸੈਂਟਰ ਚਿੱਠਾ ਬਣਾਉਂਦਾ ਪਿਆ ਕਿ ਜਦੋਂ ਦਸ ਹਜ਼ਾਰ ਡਾਲਰ ਇਕੱਠੇ ਹੋ ਜਾਂਦੇ ਤੇ ਤੂੰ ਕਿੱਥੋਂ ਭੇਜਦਾ, ਕਿੱਧਰ ਬਾਹਰ ਭੇਜਦਾ, ਕਿੱਥੇ ਜਾਂਦੇ, ਕਿਹੜੇ ਪਰਿਵਾਰ ਕੋ ਆਪਣੇ ਮੁੰਡੇ ਕੋ ਬਾਹਰ ਭੇਜਦਾ, ਸਾਰਾ ਟੱਬਰ ਤੁਸੀਂ ਲੁੱਟਣ ਨੂੰ ਬੈਠੇ ਜੇ। ਆਹ ਸੜਕਾਂ ਦੇ ਜਾਲ ਜਿਹੜੇ ਸਟੇਟ ਹਾਈਵੇ, ਵੱਡੇ ਹਾਈ, ਇਹ ਸਰਕਾਰਾਂ ਦੇ ਫਰਜ਼ ਬਣਦੇ ਆ, ਬਣਾਉਂਦੇ ਸੈਂਟਰ ਪਿਆ ਆ। ਹੁਣ ਥੋੜ੍ਹੇ ਜਿਹੇ ਆ ਮੈਨੂੰ ਮੈਂ ਹੈਰਾਨ ਆ, ਹੁਣ ਕਹਿੰਦੇ ਕਿ ਗਿਆਰਾਂ ਸੌ ਰੁਪਇਆ ਅਸੀਂ ਸਾਡੀਆਂ ਧੀਆਂ ਭੈਣਾਂ ਨੂੰ ਦੇਣੇ ਆ। ਮੈਂ ਇਹਨਾਂ ਨੂੰ ਪੁੱਛਣਾ ਚਾਹਾਂਗਾ ਖਾਸ ਕਰਕੇ ਇਹ ਸਰਕਾਰ ਨੂੰ, ਇਸ ਐਮਐਲਏ ਨੂੰ, ਇਹਦੀ ਸਰਕਾਰ ਨੂੰ, ਅਸੀਂ ਨਹੀਂ ਕਹਿੰਦੇ ਨਾ ਦਿਓ, ਪਰ ਆਪਾਂ ਪੰਜਾਬ ਨੂੰ ਕੀ ਦੇ ਰਹੇ ਹਾਂ? ਜਿਹੜਾ ਇਹ ਕਈ ਹਮੇਸ਼ਾ ਹੀ ਰੌ- ਇੱਕ ਇਹਨਾਂ ਨੇ ਤੂਤੀ ਵਜਾਉਂਦੇ ਆ ਕਿ ਰੰਗਲਾ ਪੰਜਾਬ ਬਣਾਉਣਾ ਆ। ਰੰਗਲਾ ਪੰਜਾਬ ਇਹਨਾਂ ਨੇ ਕਿੱਥੋਂ ਬਣਾ ਲੈਣਾ ਜੀ? ਇਹਨਾਂ ਨੂੰ ਇਹ ਪੁੱਛੋ ਕਿ ਜਿਹੜਾ ਗਿਆਰਾਂ ਸੌ ਰੁਪਇਆ ਕਰਜ਼ੇ ਲੈ ਕੇ ਤੁਸੀਂ ਦੇਣਾ ਆ ਸਾਡੀ ਧੀਆਂ ਭੈਣਾਂ ਨੂੰ, ਤੇ ਜਿਹੜੇ ਸਾਡੇ ਆਉਣ ਵਾਲੀਆਂ ਪਨੀਰੀਆਂ, ਸਾਡੇ ਬੱਚੇ ਆ, ਪੋਤੇ ਆ, ਦੋਹਤੀਆਂ ਦੋਹਤੇ ਦੋਹਤੀਆਂ ਆਉਣੀਆਂ, ਬੱਚੇ ਪੰਜਾਬ ਦੇ ਆਉਣੇ ਆ, ਉਹਨਾਂ ਨੂੰ ਕਰਜ਼ਾ ਹੀ ਦੇ ਕੇ ਜਾਣਾ ਜੀ।
ਇਹ ਕਰਜ਼ੇ ਥੱਲੇ ਡੋਬ ਕੇ ਜਾਣਾ ਇਹ ਪੰਜਾਬ ਨੂੰ। ਮੇਰਾ ਕਹਿਣ ਦਾ ਭਾਵ ਇਹ ਆ, ਰੰਗਲਾ ਕੀ ਬਣਾਤਾ ਤੁਸੀਂ ਤੇ ਕੰਗਲਾ ਕਰੀ ਜਾਂਦੇ ਪਏ ਜੇ, ਇਹਨੂੰ ਆਰਥਿਕ ਸਥਿਤੀ ਤੋਂ ਮਾਰੀ ਜਾਂਦੇ ਪਏ ਜੇ, ਤੇ ਆਪਣੇ ਆਕਾ ਜਿਹੜੇ ਦਿੱਲੀ ਬੈਠੇ ਆ ਉਹਨਾਂ ਨੂੰ ਖੁਸ਼ ਕਰੀ ਜਾਂਦੇ ਪਏ ਜੇ। ਉਹਨਾਂ ਦੇ ਕਹਿਣ ਤੇ ਤੁਸੀਂ ਆ। ਮੈਂ ਹੈਰਾਨ ਆ, ਉਹ ਉਹਦਾ ਆਕਾ ਜਿਹੜਾ ਇੱਥੇ ਨਾਲ ਉਹਦੇ ਆਇਆ ਸੀ, ਉਹ ਕਹਿੰਦਾ ਸੱਤਰ ਕਿਲੋਮੀਟਰ ਰੇਂਜ ਕਾਲਜ ਹੀ ਨਹੀਂ ਕੋਈ ਵੀ। ਮੈਂ ਤੇ ਇੰਨਾ ਹੈਰਾਨ ਆ, ਇਹਨੇ ਇਹਨੇ ਸਾਨੂੰ ਹੀ ਨਾਲੇ ਵਾਲਿਆਂ ਨੂੰ ਬਾਰਡਰ ਵਾਲਿਆਂ ਨੂੰ ਬੇਵਕੂਫ ਸਮਝਦੇ ਆ। ਤਾਰਾਂ ਵੀ ਤਾਰਾਂ ਵੀ ਉਸ ਸਮੇਂ ਲੱਗੀਆਂ ਸੀ ਜਦੋਂ ਅੱਤਵਾਦ ਦਾ ਸਮਾਂ ਸੀ, ਉਦੋਂ ਮਾਹੌਲ ਠੀਕ ਨਹੀਂ ਸੀ, ਜਿਹੜੇ ਠੇਕੇਦਾਰੀ ਕੰਮ ਅੱਗੇ ਪਿੱਛੇ ਕਰ ਗਏ ਸੀ। ਇਹ ਸਾਰੀ ਤਾਰ ਸਾਰੇ ਹਿੰਦੁਸਤਾਨ ਦੀ ਸਹੀ ਹੋਣੀ ਆ, ਇਕੱਲੇ ਪੰਜਾਬ ਦੀ ਨਹੀਂ ਕਰਨੀ। ਸਾਡੇ ਮੋਦੀ ਸਾਹਿਬ ਨੇ, ਐਚ ਐਮ ਸਾਹਿਬ ਨੇ ਸਾਰੇ ਹਿੰਦੁਸਤਾਨ ਦੀ ਜਿਹੜੀ ਜਿਗ ਜ਼ੈਗ ਗਲਤ ਤਾਰ ਲੱਗੀ ਆ, ਇਹ ਕਹਿੰਦਾ ਮੈਂ ਕਹਿੰਦਾ ਤਿੰਨ ਸੌ ਮੀਟਰ ਕਰ ਲਿਓ, ਉਹ ਤੇਰੇ ਕਹਿਣ ਤੇ ਤਿੰਨ ਇੰਚਾਂ ਨਹੀਂ ਹੋਣੀਆਂ ਤੇ ਤੂੰ ਲੋਕਾਂ ਨੂੰ ਗੁੰਮਰਾਹ ਕਰਦਾ ਪਿਆ। ਤੂੰ ਆਪਣੇ ਆਪਣਾ ਪੰਜਾਬ ਸਾਂਭ। ਅੱਜ ਕੰਮ ਤੂੰ ਸਾਰੇ ਦਿੱਲੀ ਵਾਲਿਆਂ ਨੂੰ ਦੇਣਾ ਪਿਆ। ਆਹ ਬੋਰਡਾਂ ਸਵਾਏ ਬੋਰਡਾਂ ਲਾਉਣ ਤੋਂ ਬਾਰਾਂ ਸੌ ਕਰੋੜ ਆ ਜੀ ਰਾਮ ਦੀ ਸਕੀਮ ਸੀ, ਜੀ ਰਾਮ ਜੀ ਦੀ ਸਕੀਮ ਹੀ ਸਿਰਫ ਛੱਬੀ ਦਿਨ ਦਿਹਾੜੀ ਦਿੰਦੇ, ਛੱਬੀ ਦਿਹਾੜੀ ਤੇ ਸਤਾਈਵੀਂ ਦਿਹਾੜੀ ਨਹੀਂ ਦਿੱਤੀ ਅੱਜ ਤੱਕ ਇਹਨਾਂ ਨੇ। ਤੇ ਸਾਡੇ ਜਿਹੜੀ ਸਰਕਾਰ ਆ ਸਵਾ ਸੌ ਦਿਹਾੜੀ, ਤੇ ਜਿਹੜਾ ਗਬਨ ਕਰਦੇ ਸੀ ਉਹਨੂੰ ਨੱਥ ਪਾਉਣ ਲਈ ਇਹਨਾਂ ਨੇ ਸਿੱਧਾ ਉਹ ਮਸ਼ੀਨ ਤੇ ਕਰਤੀ ਜਿਹੜੀ ਅੰਗੂਠੇ ਤੇ ਸਾਰੀ ਹਾਜ਼ਰੀ ਲੱਗਿਆ ਕਰੂਗੀ। ਲੋਕਾਂ ਨੂੰ ਇਹ ਫਾਇਦਾ ਹੋ ਜਾਣਾ, ਸਿੱਧੇ ਖਾਤੇ 'ਚ ਪੈਸੇ ਆਇਆ ਕਰਨਗੇ। ਹਾਂ,
ਇੱਕ ਇੱਕ ਐਮਐਲਏ ਸਾਹਿਬ, ਇੱਕ ਸਰਪੰਚ ਨੂੰ ਸਨਮਾਨਿਤ ਕੀਤਾ ਵੀ ਉਹਨਾਂ ਨੇ ਪੰਦਰਾਂ ਕਿੱਲੇ ਜ਼ਮੀਨ ਦਿੱਤੀ ਹੈ ਕਾਲਜ ਵਾਸਤੇ। ਉਹ ਜ਼ਮੀਨ ਪੰਚਾਇਤ ਵਿਭਾਗ ਦੀ ਕਿ ਜਾਂ ਕਿਸੇ ਨਿੱਜੀ?
ਜਿਹੜਾ ਪਿੰਡ ਬਕਰਾਊਲ ਆ, ਜਿਹੜੇ ਕਾਸ਼ਤ ਕਰਦੇ ਸੀ, ਇੱਕ ਸਵਾ ਸੌ ਏਕੜ ਪੈਲੀ ਬਕਰਾਊਲ ਪਿੰਡ ਦੀ ਪੰਚਾਇਤ ਦੀ ਆ।
ਜੀ।
ਇਹ ਪੰਚਾਇਤ ਦੀ ਜ਼ਮੀਨ ਹੈ, ਕਿਸੇ ਦੀ ਮਾਲਕੀ ਜ਼ਮੀਨ ਨਹੀਂ ਆ। ਇਹ ਉਹ ਸ਼ੋਅ ਇਹ ਤੇ ਕੁਛ ਵੀ ਸ਼ੋਅ ਕਰ ਸਕਦੇ ਜੀ।
ਇਹ ਸ਼ੋਅ ਐਵੇਂ ਕੀਤਾ ਗਿਆ ਨਾ ਜਿਵੇਂ
ਇਹਦੇ ਇਹਦੇ ਚੰਦਰਮਾ ਨੂੰ ਧਰਤੀ ਲਿਆ ਸਕਦੇ ਆ, ਇਹਦੇ ਤਾਰੇ ਵੀ ਲਿਆ ਸਕਦੇ ਆ, ਇਹਦੇ ਕਈ ਕੁਛ ਕਰ ਸਕਦੇ, ਇਹਦੇ ਈਦ ਦੇ ਚੰਦ ਕੁਛ ਵੀ ਬਣਾ ਸਕਦੇ ਆ। ਇਹਨਾਂ ਇਹਨਾਂ ਦਾ ਇਹ ਕੁਛ ਵੀ ਕਰ ਸਕਦੇ ਜੀ। ਇਹ ਹਾਂ, ਸਵਾਏ ਸਵਾਏ ਦੂਸ਼ਣਬਾਜ਼ੀ ਤੋਂ, ਸਵਾਏ ਅਕਾਲੀਆਂ ਦੇ, ਸਵਾਏ ਭਾਜਪਾ ਤੋਂ, ਸਵਾਏ ਆਪਣੇ ਕਾਂਗਰਸ ਤੋਂ, ਸਵਾਏ ਹੋਰ ਜਿਹੜੇ ਆ ਆ ਤੁਸੀਂ ਆ ਤਿੰਨ ਸੌ ਅਠਾਈ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੇਖ ਲਓ, ਉੱਥੇ ਵੀ ਇਹਨੇ ਕੀ ਕੀਤਾ ਆ? ਸਜ਼ਾ ਇਹਨੂੰ ਹੋਣੀ ਚਾਹੀਦੀ ਮੁੱਖ ਮੰਤਰੀ ਨੂੰ, ਜਿਹੜਾ ਝੂਠ ਬੋਲਦਾ ਪਿਆ, ਗੁੰਮਰਾਹ ਕਰਦਾ ਪਿਆ।
ਤੇ ਇੱਕ ਨਾ ਮੰਗ ਕੀਤੀ ਕੇਜਰੀਵਾਲ ਸਾਹਿਬ ਨੇ ਮੰਗ ਕੀਤੀ ਹੈ ਮੁੱਖ ਮੰਤਰੀ ਸਾਹਿਬ ਤੋਂ ਕਿ ਜਿਹੜਾ ਮੈਂ ਵਿਕਾਸ ਕਰਾਇਆ ਸੀ, ਪਿੰਡਾਂ ਸੜਕਾਂ ਬਣਾਈਆਂ ਸੀ, ਹੜ੍ਹ ਆਉਣ ਕਾਰਨ ਰੁੜ ਗਈਆਂ ਨੇ, ਤੇ ਦੁਬਾਰਾ ਜਿਹੜਾ ਉਹਦਾ ਪੈਕੇਜ ਦਿੱਤਾ।
ਉਹ ਇਹਨੂੰ ਪੁੱਛੋ ਕਰਾਇਆ ਕਿੱਥੇ ਵਿਕਾਸ ਇਹਨੇ? ਇਹਨੇ ਤੇ ਰੇਤਾ ਵਿਕਾਈ ਹੈ ਤੇ ਹੁਣ ਵੀ ਵਿਕਾਉਂਦਾ ਪਿਆ ਆ। ਖਲੋ ਜਾਓ ਹਫਤਾ ਦਸ ਦਿਨ, ਮੈਂ ਉਹ ਵੀ ਤੁਹਾਨੂੰ ਇਹ ਦੱਸੂਗਾ ਇਹਦਾ ਕਿੰਨੀ ਹਿੱਸੇਬਾਜ਼ੀ ਆ, ਇਹ ਕਿੰਨੇ ਪੈਸੇ ਖਾਂਦਾ ਪਿਆ, ਕੌਣ ਕੌਣ ਹਿੱਸੇਦਾਰ ਆ, ਕੌਣ ਕੌਣ ਖਾਂਦਾ ਪਿਆ, ਇਹਦਾ ਪੁੱਤ, ਇਹਦਾ ਤੇਰੀ ਧੀ, ਇਹ ਨੂੰਹ, ਜੋ ਵੀ ਟੱਬਰ ਆ, ਤੇ ਕਿਹਨੂੰ ਅੱਗੇ ਲਾਇਆ, ਕਿੰਨੇ ਕੌਣ ਕੌਣ ਕਿਹਦਾ ਕਿਹਦਾ ਕਿੰਨਾ ਹਿੱਸਾ। ਖਲੋ ਜਾਓ ਹਫਤਾ, ਤੁਹਾਨੂੰ ਮੈਂ ਉਹ ਵੀ ਤੁਹਾਡੇ ਸਾਹਮਣੇ ਪ੍ਰੈਸ ਕਾਨਫਰੰਸ ਕਰੂੰਗਾ।
ਕਾਗਜ਼ਾਂ 'ਚ ਛੇ ਰੁਪਈਏ ਰੇਟ ਆ, ਇਹ ਬਾਈ ਰੁਪਈਏ ਰੇਟ ਚੱਲਣ ਡਿਆ।
ਕਾਗਜ਼ਾਂ ਛੇ ਰੁਪਏ ਨਹੀਂ, ਕਾਗਜ਼ਾਂ 'ਚ ਪੰਜ ਰੁਪਏ।
ਛੇ ਰੁਪਏ।
ਛੇ ਰੁਪਏ ਵੀਹ ਪੈਸੇ ਤੇ ਇਹ ਲੈਂਦੇ ਵੇ ਬਾਈ ਰੁਪਏ।
ਠੀਕ ਹੈ।
ਆ ਕੋਨੇ ਵੱਲ ਬਾਈ ਰੁਪਏ, ਆ ਚਾੜਪੁਰ ਵੀ ਬਾਈ ਰੁਪਏ, ਉੱਥੇ ਹੈਗਾ ਆ ਗਿਆਰਾਂ ਰੁਪਏ।
ਪਰ ਪਰ ਬੋਨੀ ਭਾਜੀ, ਮਾਈਨਿੰਗ ਡਿਪਾਰਟਮੈਂਟ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਕਿ ਛੇ ਰੁਪਏ ਵੀਹ ਪੈਸੇ ਇਹਨਾਂ ਨੂੰ ਟੈਂਡਰ ਦੇ ਦਿੱਤਾ ਗਿਆ, ਇਹ ਭਾਵੇਂ ਵੀਹ ਵੇਚਣ, ਪੱਚੀ ਵੇਚਣ, ਇਹ ਠੇਕੇਦਾਰ ਤੇ ਡਿਪੈਂਡ ਕਰਦਾ।
ਜਦੋਂ ਕੁੱਤੀ ਜਦੋਂ ਕੁੱਤੀ ਚੋਰਾਂ ਨਾਲ ਰਲ ਜੇ, ਜਦੋਂ ਕੁੱਤੇ ਚੋਰਾਂ ਨਾਲ ਰਲ ਜਾਣ ਤੇ ਜੋ ਮਰਜ਼ੀ ਵੇਚੀ ਜਾਣ। ਚਲੋ ਰਾਜਾ ਹੀ ਵਾੜ ਨੂੰ ਖਾਣ ਲੱਗ ਪਏ।
ਤੁਸੀਂ ਇਸ ਸੰਬੰਧੀ ਕੋਈ ਆਰ ਟੀ ਆਈ ਪਾਓਗੇ, ਕੋਈ ਪੈਰਵਾਈ ਕਰੋਗੇ?
ਮੈਂ ਕਹਿੰਦਾ ਮੈਂ ਤੁਹਾਨੂੰ ਇਹਨਾਂ ਦੇ ਹਿੱਸੇ ਹਿੱਸੇਦਾਰੀਆਂ ਇੱਥੇ ਅਸੀਂ ਧਰਨੇ ਦੇਵਾਂਗੇ। ਇਹ ਅਸੀਂ ਇਹ ਨਹੀਂ ਕਿ ਰੇਤ ਨਾ ਆਵੇ, ਉੱਥੇ ਨਿਸ਼ਾਨੀਆਂ ਲਾਓ, ਬੁਰਜੀਆਂ ਲਾਓ, ਜਿੱਥੋਂ ਜਿੱਥੇ ਦਿੱਤਾ ਪਰਚੀਆਂ ਵਿਖਾਓ, ਜਾਲੀ ਪਰਚੀਆਂ, ਜਾਲੀ ਸਭ ਕੁਛ। ਇਹ ਇੱਕ ਕੋਈ ਉਹਦੀ ਕੁਆਲਿਟੀ ਹੁੰਦੀ ਹੈ, ਕੁਆਂਟੀਟੀ ਹੁੰਦੀ ਆ, ਇਹ ਸਭ ਝੂਠੋ ਝੂਠ ਹੀ ਆ।
ਪਰ ਸਭ ਸਭ ਤੋਂ ਪਹਿਲੀ ਗੱਲ, ਜਦੋਂ ਟੈਂਡਰ ਹੁੰਦਾ ਉੱਥੇ ਇੱਕ ਬਕਾਇਦਾ ਬੋਰਡ ਲੱਗਦਾ, ਕੋਈ ਬੋਰਡ ਨਹੀਂ ਉੱਥੇ ਵੀ ਕਿੰਨਾ ਟੈਂਡਰ ਹੋਇਆ, ਕਿੰਨੀ ਭਰਨੀ ਆ, ਕਿੰਨਾ ਆ ਸਭ ਕੁਝ।
ਇਹਨਾਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਇੱਥੇ।
ਮੈਂ ਤੁਹਾਨੂੰ ਇਸ ਸੰਬੰਧ 'ਚ ਤੁਹਾਨੂੰ ਆਖਿਆ ਹਫ਼ਤੇ ਬਾਅਦ ਮੈਂ ਇੱਕ ਪ੍ਰੈਸ ਕਾਨਫਰੰਸ ਕਰੂੰ, ਤੁਹਾਨੂੰ ਮੈਂ ਦੱਸ ਦੂੰ ਕਿ ਇਹਨਾਂ ਦੀ ਹਿੱਸੇ ਪੱਤੀ ਕਿੰਨੀ ਆ, ਕਿਹੜਾ ਕਿਹੜਾ ਕੀ ਖਾਂਦਾ ਪਿਆ, ਕਿਹੜਾ ਐਮ ਐਲ ਏ, ਕਿਹੜਾ ਮੰਤਰੀ, ਕਿਹੜਾ ਸੰਤਰੀ ਨਾਲ ਰਲਿਆ, ਕੌਣ ਕੌਣ ਭਾਈਵਾਲ ਆ, ਇਹ ਕਿਹੜੀ ਨਜਾਇਜ਼ ਪਰਚੀ ਕੱਟਦੇ ਪਏ, ਕਿਹੜਾ ਅਫਸਰ ਰਲਿਆ। ਤੁਹਾਨੂੰ ਮੈਂ ਇੱਕ ਇੱਕ ਸ਼ੀਸ਼ੇ ਨੂੰ ਦੱਸੂਗਾ ਸਭ ਕੁਝ ਕਲੀਅਰ ਕਰਕੇ।
ਕੀ ਦਰਿਆ ਦਰਿਆ ਦੇ ਵਿੱਚੋਂ ਰੇਤ ਪੁੱਟੀ ਜਾ ਸਕਦੀ, ਕੋਈ ਸਰਕਾਰੀ ਖੱਡ ਮਨਜ਼ੂਰ ਹੋ ਸਕਦੀ?
ਆਉਣ ਵਾਲੇ ਦਿਨਾਂ 'ਚ ਰੇਤਾ ਨੂੰ
ਦਰਿਆ
ਦਰਿਆ ਦਰਿਆ ਜਿਹਦੇ ਨਿਸ਼ਾਨਦੇਹੀ ਨਹੀਂ ਹੁੰਦੀ, ਕਿੱਥੋਂ ਹੋ ਜਾਣੀ ਪੂਰੀ ਜੀ?
ਇਹ ਦਰਿਆ ਤੋਂ ਪੁੱਟ ਰਹੇ
ਡੀਸੈਲਟਿੰਗ ਦਾ ਠੇਕਾ ਜੀ।
ਉਹ ਇਹ ਜੀ ਸਭ ਇਹਨਾਂ ਦੀ ਡੀਸਿਲਟਿੰਗ ਦਾ ਟਾਈਮ ਹੁੰਦਾ ਜੀ। ਜਿਹੜਾ ਕਾਨੂੰਨ ਆ ਪੰਜਾਬ ਗੌਰਮੈਂਟ ਦਾ, ਇਰੀਗੇਸ਼ਨ ਡਿਪਾਰਟਮੈਂਟ ਦਾ, ਮਾਈਨਿੰਗ ਡਿਪਾਰਟਮੈਂਟ ਦਾ, ਡੀਲਿਮਿਟੇਸ਼ਨ ਦਾ ਡੀਸਿਲਟਿੰਗ ਦਾ ਟਾਈਮ ਹੁੰਦਾ, ਉਹਦਾ ਟਾਈਮ ਨਹੀਂ ਆ। ਇਹ ਤੇ ਲੱਭੀ ਫੱਬੀ ਸਭ
ਮਤਲਬ ਉਹਦੇ ਵਿੱਚ ਦੱਸਦੇ ਵੀ ਇੰਨੇ ਤੁਸੀਂ ਸੰਦ ਭਰਨੇ, ਡਬਲ ਟ੍ਰਿਪਲ ਕਈ ਕੁਛ ਭਰ ਦਿੰਦੇ।
ਟ੍ਰਿਪਲ ਨਹੀਂ, ਇਹ ਜਿੱਥੇ ਇੱਕ ਭਰਨਾ ਤੇ ਦਸ ਭਰਦੇ ਪਏ ਆ, ਜਿੱਥੇ ਇੱਕ ਇੱਕ ਟਰੱਕ ਭਰਦੇ ਦਸ ਟਰੱਕ ਭਰਦੇ ਪਏ ਆ।
ਤੇ ਕਿੰਨੇ ਕਿੰਨੇ ਸੰਦ ਭਰਦੇ
ਸ਼ਿਕਾਇਤਾਂ ਇਹ ਵੀ ਆ ਰਹੀਆਂ ਨੇ ਕਿ ਆਫਲਾਈਨ ਪਰਚੀਆਂ ਕੱਟੀਆਂ ਜਾ ਰਹੀਆਂ ਨੇ।
ਮੈਂ ਤੇ ਤੁਹਾਨੂੰ ਆਖਿਆ ਮੈਨੂੰ ਹਫ਼ਤੇ ਦਾ ਟਾਈਮ ਦਿਓ, ਤੁਹਾਨੂੰ ਮੈਂ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਤੁਹਾਨੂੰ ਸਭ ਕੁਝ ਦੱਸ ਦੂੰਗਾ ਕਿ ਕਿੰਨੇ ਕਿੰਨੇ ਪੈਸੇ ਖਾਂਦੇ ਪਏ, ਕੀ ਕਰਦੇ ਪਏ। ਸਵਾਏ ਲੁੱਟਣ ਤੋਂ ਕੁਲਦੀਪ ਸਿੰਘ ਧਾਰੀਵਾਲ ਨੇ ਸਵਾਏ ਆਪਣੀ ਭੁੱਖ ਕੱਢਣ ਤੋਂ ਦੱਸੋ ਕਿਸੇ ਦਾ ਕੋਈ ਸਵਾਰਿਆ? ਜਾਂ ਆਪਣੇ ਟੱਬਰ ਸੈੱਟ ਕਰਨ ਤੋਂ, ਜਾਂ ਜਾਂ ਮੇਰੇ ਬੇਨਤੀ ਸੁਣੋ, ਜਾਂ ਆਪਣਾ ਟੱਬਰ ਸੈੱਟ ਕਰਨ ਤੋਂ, ਸਵਾਏ ਆਪਣੇ ਆਪਣਾ ਵਿਖਾਉਣਾ ਕਿ ਮੈਂ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਹੋਣ ਤੋਂ ਕੁਛ ਵਿਖਾਇਆ ਇਹਨੇ ਨਾਲੇ ਲਈ।
ਸਰ ਕਹਿੰਦੇ ਸਰ ਕਹਿੰਦੇ ਅਮਰੀਕਾ ਦਾ ਪਾਸਪੋਰਟ ਛੱਡ ਕੇ ਆਏ ਆ।
ਸਮੈਕਾਂ ਵਿਕਦੀਆਂ ਪਈਆਂ ਅੱਜ ਨਾੜੇ ਦੁਕਾਨ, ਕਈ ਨਾਲੇ ਤੀਜੀ ਦੁਕਾਨ ਤੇ ਫਰੌਤੀ ਦਿੱਤੀ ਹਰ ਇੱਕ ਨੇ। ਲੋਕ ਸ਼ਰਮ ਦੇ ਮਾਰੇ ਨਹੀਂ ਬੋਲ, ਡਰਦੇ ਨਹੀਂ ਬੋਲਦੇ ਪਏ। ਆਹ ਤੇ ਲਾਅ ਆਰਡਰ ਦਾ ਹਾਲ ਆ। ਸਾਡੇ ਸੁਧਾਰ ਮੰਡੀ ਆ, ਗੱਗੋਮਾਹਲ ਮੰਡੀ, ਲੋਕਾਂ ਨੂੰ ਕਾਲਾਂ ਆ ਰਹੀਆਂ ਨੇ ਆ ਸਾਡੇ ਆੜ੍ਹਤੀ ਵੀਰਾਂ ਨੂੰ। ਨਾਲੇ ਮੰਡੀ 'ਚ ਵੀ ਕੋਈ ਡਰਦਾ ਨਹੀਂ ਕੋਈ ਬੋਲਦਾ ਪਿਆ ਤੇ ਪੈਸੇ ਦੇਈ ਜਾਂਦੇ ਪਏ ਆ। ਆਹ ਹਾਲ ਤੇ ਇਹ ਬਣਾਤੀ ਸੂਬੇ ਦੀ ਇਹਨਾਂ ਨੇ।
ਸਰ, ਯੂ ਐਸ ਦਾ ਪਾਸਪੋਰਟ ਛੱਡ ਕੇ ਕਹਿੰਦੇ ਆਏ ਨੇ, ਸਿਟੀਜ਼ਨਸ਼ਿਪ ਛੱਡ ਕੇ ਆਏ।
ਉਹ ਘਬਰਾਣਾ, ਯੂ ਐਸ ਏ ਦੇ ਪਾਸਪੋਰਟ ਹੀ ਫੜਨਾ ਇਹਨੇ। ਇਹਨੇ ਉਹ ਜਿਹੜਾ ਛੱਡ ਕੇ ਉਹਨੇ ਬਾਂਹ ਪਾਉਣੀ ਜਾਗਾ। ਨੋਟ ਕਰ ਲਿਓ ਮੇਰੀ ਗੱਲ ਤੁਸੀਂ।